ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ 13ਵਾਂ। ਬਾਜ ਬਹਾਦਰ ਆਪਣੀ ਥਾਂ ਬਹਿਵਲ ਸੀ। ਚਾਹੁੰਦਾ ਸੀ ਉਹ ਕਿਹੜਾ ਵੇਲਾ ਹੋਵੇ ਜਦੋਂ ਰੂਪਮਤੀ ਉਸ ਦੇ ਮਹਿਲ ਦਾ ਸ਼ਿੰਗਾਰ ਬਣ ਜਾਵੇ। ਉਹ ਇਸ ਤਰ੍ਹਾਂ ਕਾਹਲੀ ਤੋਂ ਪਰਹੇਜ਼ ਵੀ ਚਾਹੁੰਦਾ ਸੀ ਜਿਸ ਨਾਲ ਰੂਪਮਤੀ ਦੇ ਮਨ ਨੂੰ ਸੱਟ ਵੱਜੇ। ਉਹ ਆਪਣੀ ਪ੍ਰੇਮਿਕਾ ਨੂੰ ਜ਼ੋਰ-ਜ਼ਬਰ ਨਾਲ ਨਹੀਂ, ਪਿਆਰ ਨਾਲ ਪਾਉਣਾ ਚਾਹੁੰਦਾ ਸੀ। ਉਸ ਮੰਡੀ ਜਾਣ ਦਾ ਇੱਕ ਬਹਾਨਾ ਖੜ੍ਹਾ ਕਰ ਲਿਆ। ਫੌਜ ਦੇ ਮੰਡੀ ਵਾਲੇ ਦਸਤੇ ਨੂੰ ਬਦਲ ਕੇ ਮਾਂਡੂ ਲਿਆਂਦਾ ਜਾਵੇ ਅਤੇ ਨਵੇਂ ਨਾਲ ਮੰਡੀ ਜਾ ਕੇ ਕੁੰਵਰਾਣੀ ਦੇ ਦੀਦਾਰ ਕੀਤੇ ਜਾਣ। ਰਿਆਸਤ ਵਿੱਚ ਹਰ ਤਰ੍ਹਾਂ ਸ਼ਾਂਤੀ ਸੀ। ਦੱਖਣ ਵਾਲਿਆਂ ਆਪਣੀ ਹਾਰ ਤੋਂ ਪਿੱਛੋਂ ਕੋਈ ਹਿਲਜੁਲ ਨਹੀਂ ਕੀਤੀ ਸੀ। ਪਰ ਸੁਲਤਾਨ ਆਪਣੀ ਬੇਕਰਾਰੀ ਦਾ ਕੀ ਕਰਦਾ? ਉਹ ਪੜਾਅ ਕਰਦਾ, ਸ਼ਿਕਾਰ ਕਰਦਾ ਮੰਡੀ ਪਹੁੰਚ ਗਿਆ। ਮੂਰਤੀ, ਨਰੈਣ ਆਦਿ ਦਰਬਾਰੀਆਂ ਨੂੰ ਮਜਬੂਰੀ ਮੂੰਹ ਸੁਆਗਤ ਕਰਨਾ ਪਿਆ। ਸੁਲਤਾਨ ਨੇ ਮੂਰਤੀ ਦਾ ਹੱਥ ਘੁੱਟਿਆ ਤੇ ਪੁੱਛਿਆ, "ਕਿਉਂ ਬਾਈ ਦੋਸਤ, ਕਿਸ ਤਰ੍ਹਾਂ ਦੀ ਗੜਬੜ?" "ਕਿਸੇ ਤਰ੍ਹਾਂ ਦੀ ਗੜਬੜ ਨਹੀਂ ਮਹਾਰਾਜ, ਤੁਹਾਡਾ ਸਿਰ ਉੱਤੇ ਹੱਥ ਹੁੰਦਿਆਂ ਕੋਈ ਗੜਬੜ ਨਹੀਂ ਹੋ ਸਕਦੀ। ਤੁਹਾਡੇ ਪ੍ਰਤਾਪ ਕਾਰਨ ਸਭ ਸੁੱਖ ਸ਼ਾਂਤੀ ਹੈ।" ਮੂਰਤੀ ਨੇ ਸਿਰ ਨਿਵਾਉਂਦਿਆਂ ਉੱਤਰ ਮੋੜਿਆ। "ਮੇਰੀ ਫੌਜ ਨੇ ਪਰਜਾ ਨਾਲ ਕੋਈ ਆਪ ਆਈ ਕੀਤੀ ਹੋਵੇ ਜਾਂ ਦੁਰਵਿਹਾਰ?" "ਨਹੀਂ ਬਹਾਦਰ ਸੁਲਤਾਨ, ਤੁਹਾਡੇ ਰੋਅਬ ਅੱਗੇ ਕਿਸੇ ਜਾਨਵਰ ਤੱਕ ਨੇ ਪਰ ਨਹੀਂ ਮਾਰਿਆ, ਪਰ ਮਨ ਵਿੱਚ ਉਹ ਪਿਉ ਘੋਲ ਗਿਆ, ਜਿਹੜੀ ਆਪ ਆਈ ਤੂੰ ਕਰ ਗਿਆ ਏਂ, ਉਹ ਸਹਿਣ ਕਰਨ ਵਾਲੀ ਨਹੀਂ।" "ਮੁੱਖ ਮੰਤਰੀ ਜੀ।" ਸੁਲਤਾਨ ਨੇ ਉਸ ਦਾ ਮੁੜ ਹੱਥ ਘੁੱਟਿਆ। ਮਾਂਡੂ ਤੇ ਮੰਡੀ ਦੀ ਮਿੱਤਰਤਾ ਕਾਇਮ ਰਹੇਗੀ। ਹਰ ਤਰ੍ਹਾਂ ਦੀ ਚਿੰਤਾ ਲਾਹ ਛੱਡੋ। ਅਸੀਂ ਤਾਂ ਹਜ਼ੂਰ ਤੁਹਾਡੀ ਹੀ ਕਿਰਪਾ ਨਾਲ ਜੀ ਰਹੇ ਹਾਂ। ਦਿਨ ਨੂੰ ਰਾਤ ਕਹੋ, ਰਾਤ ਨੂੰ ਰਾਤ ਹੀ ਕਹਾਂਗੇ। ਦਰਬਾਰੀ ਚੁਸਤੀਆਂ ਨਹੀਂ, ਦਿਲ ਦੀ ਧੜਕਣ ਗਵਾਹੀ ਦੇਵੇ। ਉਹ ਮੂਰਤੀ ਦੇ ਦਿਲ ਨੂੰ ਭਾਂਪਦਾ ਸੀ। "ਤੁਸੀਂ ਦਰੁਸਤ ਫ਼ਰਮਾਉਂਦੇ ਹੋ। ਦੋਸਤੀ ਵੀ ਤਾਂ ਵਫ਼ਾਦਾਰੀ ਵੀ। ਅਸੀਂ ਤੁਹਾਡੇ ਬਰਾਬਰ ਤਾਂ ਨਹੀਂ ਹੋ ਸਕਦੇ।" ਮੂਰਤੀ ਮਿੱਤਰਤਾ ਤੇ ਆਗਿਆਕਾਰੀ ਦੇ ਦੋਵੇਂ ਹੱਥ ਰੱਖੀ ਆ ਰਿਹਾ ਸੀ। ਸੁਲਤਾਨ ਨੇ ਆਪਣੀ ਪਹਿਲੀ ਫੌਜ ਵਿੱਚ ਘੋੜਾ ਫੇਰਿਆ। ਫੌਜਦਾਰਾਂ ਨਾਲ ਸਿਪਾਹੀਆਂ ਤੱਕ ਦੀ ਸੁੱਖ-ਸਾਂਦ ਪੁੱਛੀ। ਨਵਿਆਂ ਨੂੰ ਉਹਨਾਂ ਦੀ ਥਾਂ ਲਿਆਉਂਦਿਆਂ ਚਿਤਾਵਨੀ ਦਿੱਤੀ। "ਮੇਰੇ ਪਿਆਰੇ ਜਾਂਬਾਜ਼ੋ, ਅਸੀਂ ਇੱਥੇ ਹੁਕਮਰਾਨ ਹਰਗਿਜ਼ ਨਹੀਂ, ਦੋਸਤੀ ਦਾ ਹੱਕ ਪਾਲਣ ਆਏ ਹਾਂ। ਕਿਸੇ ਤਰ੍ਹਾਂ ਦੀ ਬੁਰੀ ਹਰਕਤ ਜਾਂ ਸ਼ਰਾਰਤ ਨਾ ਹੋਵੇ, ਮੈਂ ਬਰਦਾਸ਼ਤ ਨਹੀਂ ਕਰਾਂਗਾ। ਮੇਰਾ ਤੇ ਮਾਂਡੂ ਦਰਬਾਰ ਦਾ ਨਾਂ ਬਦਨਾਮ ਨਹੀਂ ਹੋਣਾ ਚਾਹੀਦਾ।" ਸਾਲਾਰ ਫੌਜੀ ਕਤਾਰ ਵਿੱਚ ਦੋ ਕਦਮ ਅਗਾਂਹ ਆ ਗਿਆ। "ਸੁਲਤਾਨ ਹਜ਼ੂਰ ਦੇ ਨਾਂ ਨੂੰ ਕਿਸੇ ਤਰ੍ਹਾਂ ਦਾ ਵੱਟਾ ਨਹੀਂ ਲੱਗੇਗਾ, ਸਗੋਂ ਚਾਰ ਚੰਦ ਲਾਵਾਂਗਾ। ਮੈਂ ਸਾਰੇ ਸਿਪਾਹੀਆਂ ਨੂੰ ਖਿੱਚ ਕੇ ਰੱਖਾਂਗਾ। ਤੁਹਾਡਾ ਹੁਕਮ ਹਰ ਹਾਲਤ ਵਿੱਚ ਪੂਰਾ ਹੋਵੇਗਾ।"
ਮੇਰੇ ਬਹਾਦਰੋ, ਵਫ਼ਾਦਾਰੋ, ਤੁਹਾਡੇ ਕੋਲੋਂ ਇਹੋ ਆਸ ਸੀ। ਮਜ਼ਬੂਤੀ, ਜ਼ਬਤ ਅਤੇ ਬਹਾਦਰੀ ਦਾ ਆਪਣਾ ਫ਼ਰਜ਼ ਪੂਰਾ ਕਰਨਾ ਏ। ਉਸ ਘੋੜੇ ਤੋਂ ਉਤਰ ਕੇ ਫ਼ੌਜ ਦੀਆਂ ਕਤਾਰਾਂ ਵਿੱਚ ਫਿਰਦਿਆਂ ਹਰ ਸਿਪਾਹੀ ਨਾਲ ਅੱਖਾਂ ਮਿਲਾਈਆਂ। ਇੱਕ ਫ਼ੌਜੀ ਦਾ ਪੇਟ ਵਧਿਆ ਹੋਇਆ ਸੀ। ਉਸ ਦੇ ਢਿੱਡ ਵਿੱਚ ਮੁੱਕਾ ਘੁਸੇੜਦਿਆਂ ਆਖਿਆ, "ਓਏ, ਇਹ ਕੀ ਹੋਇਆ?" ਸਿਪਾਹੀ ਝੱਟ ਨੀਵੀਂ ਪਾ ਗਿਆ। "ਸਾਲਾਰ, ਇਸ ਦੇ ਛਾਉਣੀ ਉੱਤੋਂ ਦੀ ਚਾਰ ਚੱਕਰ ਲਗਵਾਓ। ਹਰਾਮ ਦੀਆਂ ਖਾਂਦਾ ਹੋਵੇਗਾ, ਕਿਵੇਂ ਪੇਟ ਫੁਲਾਇਆ ਏ।" ਉਸ ਸਲਾਰ ਵੱਲ ਉਂਗਲ ਚੁੱਕੀ। "ਫ਼ੌਜ ਨਿੱਸਲ ਨਹੀਂ ਪੈਣੀ ਚਾਹੀਦੀ। ਦੋ ਵੇਲੇ ਦੀ ਕਵਾਇਦ ਲਾਜ਼ਮੀ। ਮੇਰੀ ਫ਼ੌਜ ਚਟਾਨ ਵਾਂਗ ਸਖ਼ਤ ਹੋਵੇ। ਦੱਖਣੀਆਂ ਵੱਲੋਂ ਹੁਸ਼ਿਆਰ ਰਹਿਣਾ ਏ। ਉਹ ਹਾਰ ਦਾ ਬਦਲਾ ਲੈਣ ਲਈ ਕਦੇ ਵੀ ਹਨੇਰੇ ਸਵੇਰੇ ਪੈ ਸਕਦੇ ਹਨ। ਆਪਣੇ ਖ਼ੁਫ਼ੀਆ ਵੱਖ-ਵੱਖ ਭੇਸਾਂ ਵਿੱਚ ਭੇਜੀ ਰੱਖਣੇ। ਮੈਨੂੰ ਪਹਿਲਾਂ ਵਾਂਗ ਹਫ਼ਤਾਵਾਰੀ ਇਤਲਾਹ ਪਹੁੰਚਣੀ ਚਾਹੀਦੀ ਹੈ। ਕੋਈ ਗੜਬੜ ਉੱਠੇ, ਤੇਜ਼ ਰਫ਼ਤਾਰ ਘੋੜਸਵਾਰ ਭੇਜਿਆ ਜਾਵੇ।" "ਸੁਲਤਾਨ ਹਜ਼ੂਰ, ਗ਼ੁਲਾਮ ਕੁਤਾਹੀ ਨਹੀਂ ਕਰੇਗਾ। ਜਾਨ ਦੀ ਬਾਜ਼ੀ ਲਾ ਕੇ ਵੀ ਫ਼ਰਜ਼ ਪੂਰਿਆ ਜਾਵੇਗਾ।" ਸਲਾਰ ਦੁਬਾਰਾ ਸਲਾਮ ਕਰਕੇ ਝੁਕ ਗਿਆ। ਫ਼ੌਜ ਦੀ ਹਰ ਤਰ੍ਹਾਂ ਪੁੱਛ-ਪੜਤਾਲ ਤੋਂ ਵਿਹਲਾ ਹੋ ਕੇ ਰੂਪਮਤੀ ਨੂੰ ਮਿਲਣ ਲਈ ਦਿਲੋਂ ਕਾਹਲਾ ਸੀ, ਪਰ ਬਾਹਰੋਂ ਸ਼ਾਂਤੀ ਸਬਰ ਬਣਾਈ ਤੁਰ ਪਿਆ। ਆਪਣੇ ਖ਼ਾਸ ਹਿਫ਼ਾਜ਼ਤੀ ਦਸਤੇ ਨਾਲ ਉਹ ਰਾਜ ਮਹਿਲ ਪਹੁੰਚ ਗਿਆ। ਮੂਰਤੀ ਤੇ ਹੋਰ ਦਰਬਾਰੀ ਨਾਲ ਸਾਥ ਦੇ ਰਹੇ ਸਨ। ਮੰਡੀ ਦੀ ਪਰਜਾ ਸੁਲਤਾਨ ਦੀ ਸ਼ਾਨ ਅੱਗੇ ਪ੍ਰਣਾਮ ਕਰਦੀ ਝੁਕ-ਝੁਕ ਜਾਂਦੀ ਸੀ। ਗਾਮ ਚਾਲ ਚੱਲਦਾ ਉਸ ਦਾ ਘੋੜਾ ਗ਼ਰੂਰ ਵਿੱਚ ਫੁੰਕਾਰੇ ਮਾਰ ਰਿਹਾ ਸੀ। ਕਿਲ੍ਹੇ ਅੱਗੇ ਆ ਕੇ ਘੋੜੇ ਤੋਂ ਲਹਿੰਦਿਆਂ ਸੁਲਤਾਨ ਨੇ ਉਸ ਦੀ ਧੌਣ ਥਾਪੜੀ। ਇਹ ਕਿਲ੍ਹਾ ਘੱਟ ਪੁਰਾਣੇ ਜ਼ਮਾਨੇ ਦੀ ਗੜ੍ਹੀ ਬਹੁਤੀ ਸੀ। ਦਰਬਾਨ ਨੇ ਝੁਕਦਿਆਂ ਰਾਹ ਦੇ ਦਿੱਤਾ। ਪੰਜ ਸਿਪਾਹੀਆਂ ਨਾਲ ਬਾਜ਼ ਬਹਾਦਰ ਗੜ੍ਹੀ ਵਿੱਚ ਦਾਖ਼ਲ ਹੋਇਆ। ਮਹਿਲ ਆ ਜਾਣ 'ਤੇ ਪੰਜੇ ਸਿਪਾਹੀ ਪਹਿਰਾਦਾਰ ਵਜੋਂ ਆਸੇ-ਪਾਸੇ ਵੇਖਦੇ ਸਾਵਧਾਨ ਹੋ ਗਏ। ਸੁਮਿਤਰਾ ਨੇ ਪਰਦਾ ਹਟਾਉਂਦਿਆਂ ਝੁਕ ਕੇ ਸਲਾਮ ਕੀਤੀ। ਸੁਲਤਾਨ ਨੇ ਮੁਸਕਾ ਕੇ ਹੱਥ ਚੁੱਕਿਆ। ਉਹ ਖਾਤਰਦਾਰੀ ਲਈ ਰਸੋਈ ਵਾਲੇ ਪਾਸੇ ਭੌਂ ਗਈ। ਰੂਪਮਤੀ ਬੜੀ ਬੇਸਬਰੀ ਨਾਲ ਆਪਣੇ ਪਿਆਰੇ ਦਾ ਇੰਤਜ਼ਾਰ ਕਰ ਰਹੀ ਸੀ। ਉਸ ਹੱਥ ਜੋੜਦਿਆਂ ਨਮਸਕਾਰ ਆਖੀ, "ਧੰਨ ਭਾਗ, ਧੰਨ ਭਾਗ, ਤੁਸੀਂ ਦਰਸ਼ਨ ਦਿੱਤੇ ਤਰਸਦਿਆਂ ਨੂੰ।" ਪਿਆਰ ਦੇ ਆਨੰਦ ਵਿੱਚ ਉਸ ਦੀਆਂ ਅੱਖਾਂ ਮੀਟੀਆਂ ਗਈਆਂ। ਸੁਲਤਾਨ ਨੇ ਕੁਝ ਕਹਿਣ ਤੋਂ ਪਹਿਲਾਂ ਰੂਪਮਤੀ ਨੂੰ ਘੁੱਟ ਕੇ ਗਲਵੱਕੜੀ ਪਾ ਲਈ। "ਯਾ ਖ਼ੁਦਾਇਆ!" ਉਸ ਲੰਬਾ ਹਉਕਾ ਭਰਿਆ, "ਮੈਂ ਕਿੰਨਾ ਖੁਸ਼ਕਿਸਮਤ ਤੇ ਬਦਕਿਸਮਤ ਹਾਂ।" "ਬਦਕਿਸਮਤ ਕਿਉਂ ਮੇਰੇ ਸੁਲਤਾਨ?" "ਮੈਂ ਕਿੰਨਾ ਕੁ ਚਿਰ ਤੜਫ਼ਦਾ ਰਹਾਂਗਾ?" ਉਹ ਆਪਣੀ ਪਿਆਰੀ ਨੂੰ ਬਾਹਾਂ ਵਿੱਚ ਲਈ ਸਿਰ ਮਾਰੀ ਜਾ ਰਿਹਾ ਸੀ। "ਮੇਰੇ ਪਿਆਰੇ, ਹੋਸ਼ ਸੰਭਾਲੋ।" ਉਸ ਸੁਲਤਾਨ ਨੂੰ ਗੱਦੀ ਉੱਤੇ ਬਹਾਇਆ, ਆਪ ਪਲੰਘ ਉੱਤੇ ਟੇਢੀ ਹੋ ਗਈ।
ਉਹਦੀਆਂ ਤੱਕਾਂ ਘੁੱਟ-ਘੁੱਟ ਕੇ ਸੁਲਤਾਨ ਨੂੰ ਪੀ ਰਹੀਆਂ ਸਨ। "ਮੈਨੂੰ ਹੁਕਮ ਕਰੋ, ਮੈਂ ਕੀ ਕਰ ਸਕਦੀ ਹਾਂ?" "ਹੁਕਮ ਜੋਗਾ ਨਹੀਂ ਰਿਹਾ, ਕੇਵਲ ਅਰਜ਼ ਹੀ ਕਰ ਸਕਦਾ ਹਾਂ।" ਉਸ ਖੱਬੀ ਲੱਤ ਸੱਜੀ ਉੱਤੇ ਕਰ ਲਈ। "ਤੇਰੀ ਮੁਹੱਬਤ ਨੇ ਤਖ਼ਤ-ਤਾਜ ਸਭ ਕੂੜ-ਕਬਾੜ ਕਰਕੇ ਰੱਖ ਦਿੱਤੇ ਐ। ਹੁਣ ਤਾਂ ਰਾਣੀ ਰੂਪਮਤੀ ਤੇਰੇ ਜੋਗਾ ਹੀ ਰਹਿ ਗਿਆ ਹਾਂ। ਈਸ਼ਵਰ ਦੀ ਕਿਰਪਾ ਨਾਲ ਅਸੀਂ ਦੋਵੇਂ ਸੁਭਾਗੇ ਹੋ ਗਏ ਹਾਂ।" ਗਰਮੀ ਅਨੁਭਵ ਕਰਦਿਆਂ ਰੂਪਮਤੀ ਨੇ ਪੱਖੀ ਫੇਰਨੀ ਸ਼ੁਰੂ ਕਰ ਦਿੱਤੀ। "ਨਹੀਂ, ਇਹ ਖਿਦਮਤ ਮੈਨੂੰ ਦੇ ਦਿਓ ਮੇਰੇ ਫਰਿਸ਼ਤੇ।" ਉਸ ਕੁਬਰਾਣੀ ਹੱਥੋਂ ਚਾਂਦੀ ਦੇ ਘੁੰਗਰੂਆਂ ਵਾਲੀ ਪੱਖੀ ਫੜ ਲਈ। "ਅਰੇ ਵਾਹ, ਇਹ ਤਾਂ ਗਾਉਂਦੀ ਵੀ ਏ। ਤੁਹਾਡੇ ਗੁਣ ਗਾਉਂਦੀ ਏ।" ਰੂਪਮਤੀ ਦੇ ਬੁੱਲ੍ਹਾਂ ਉੱਤੇ ਆਥਣ ਦੇ ਬਾਵਜੂਦ ਨਮੀ ਪ੍ਰਭਾਤ ਮਹਿਕ ਰਹੀ ਸੀ। "ਮੇਰੀ ਜਿੰਦ-ਜਾਨ, ਮੈਂ ਤੁਹਾਡੇ ਬਿਨਾਂ ਹੁਣ ਜੀਅ ਨਹੀਂ ਸਕਦਾ। ਦੱਸੋ, ਮੇਰੇ ਸੁੰਨੇ ਮਹਿਲ ਨੂੰ ਕਦੋਂ ਆਬਾਦ ਕਰਨਾ ਏ?" "ਤੁਹਾਡੀ ਹਮੀਦਾ ਬੇਗਮ।" ਕੁੜੀ ਨੇ ਆਪਣੇ ਦਿਲ ਰੜਕਦੀ ਦੁਸਾਂਝ ਜ਼ਾਹਿਰ ਕਰ ਦਿੱਤੀ। "ਉਹ ਠੀਕ ਹੈ, ਉਸ ਨੂੰ ਪਤਾ ਹੈ, ਕੁਝ ਨਹੀਂ ਕਹੇਗੀ।" ਉਹ ਇੰਨੀ ਆਖਦਾ ਤਿਲਾਂ ਦੇ ਉੱਠ ਵਾਂਗ ਖਿੱਲਰਦਾ ਪ੍ਰਤੀਤ ਹੋਇਆ। "ਇਹ ਕਿਵੇਂ ਹੋ ਸਕਦਾ ਹੈ ਸੁਲਤਾਨ ਬਾਜ਼ ਬਹਾਦਰ ਜੀ? ਇੱਕ ਔਰਤ ਸੌਕਣ ਨੂੰ ਕਿਵੇਂ ਬਰਦਾਸ਼ਤ ਕਰੇਗੀ? ਉਹ ਵੀ ਸ਼ਾਹੀ ਖ਼ਾਨਦਾਨ ਦੀ ਬੇਗਮ।" "ਤੁਸੀਂ ਉਸ ਦੀ ਫ਼ਿਕਰ ਨਾ ਕਰੋ, ਮੈਂ ਸਭ ਠੀਕ-ਠਾਕ ਕਰ ਲਵਾਂਗਾ। ਤੁਸੀਂ ਮਾਂਡੂ ਚੱਲਣ ਵਾਲੀ ਗੱਲ ਕਰੋ।" "ਹਜ਼ੂਰ, ਬੱਚਿਆਂ ਵਾਲੀ ਤਾਂ ਗੱਲ ਨਾ ਕਰੋ। ਤੁਸੀਂ ਔਰਤ ਦੇ ਸਾੜੇ ਨੂੰ ਨਹੀਂ ਜਾਣਦੇ।" ਉਸ ਸਾਹ ਖਿੱਚਦਿਆਂ ਛਾਤੀ ਭਰ ਲਈ। "ਚੰਗਾ ਇਹ ਹੈ, ਤੁਸੀਂ ਮੇਰੀ ਗੜ੍ਹੀ ਆ ਜਾਓ।" "ਤੁਹਾਡਾ ਕਹਿਣਾ ਠੀਕ ਹੈ, ਪਰ ਇਹ ਗੜ੍ਹੀ ਬਚਾਅ ਪੱਖੋਂ ਕਮਜ਼ੋਰ ਹੈ। ਦੁਸ਼ਮਣਾਂ ਦੀ ਮੰਡੀ ਉੱਤੇ ਕਾਂ ਅੱਖ ਏ। ਮਾਂਡੂ ਤੋਂ ਮਦਦ ਪਹੁੰਚਦੀ-ਪਹੁੰਚਦੀ ਨੂੰ ਕੰਮ ਤਮਾਮ ਹੋ ਚੁੱਕਾ ਹੋਵੇਗਾ। ਉਸ ਵਿੱਚ ਸਾਡਾ ਪਤਾ ਨਹੀਂ ਕੀ ਹਾਲ ਹੋਵੇ। ਖ਼ਾਸ ਤੌਰ 'ਤੇ ਮੈਨੂੰ ਜਿਉਂਦਾ ਨਹੀਂ ਛੱਡਣਗੇ। ਸੋ ਫ਼ੌਜੀ ਲਿਹਾਜ਼ ਨਾਲ ਮਾਂਡੂ ਵਰਗੀ ਬੱਚਤ ਕਿਧਰੇ ਨਹੀਂ ਹੋ ਸਕਦੀ। ਮਾਂਡੂ ਦੇ ਕਿਲ੍ਹੇ ਨੂੰ ਕੁਦਰਤੀ ਪਹਾੜੀਆਂ ਨੇ ਸਿਰਜਿਆ ਹੈ। ਝੀਲਾਂ ਅਤੇ ਫੁੱਲ-ਡਾਲਾਂ ਨੇ ਖ਼ੂਬਸੂਰਤੀ ਬਖ਼ਸ਼ੀ ਹੈ। ਬੈਰੀਆਂ ਲਈ ਪਹਾੜੀਆਂ ਚੜ੍ਹ ਕੇ ਹਮਲਾ ਕਰਨਾ ਜਾਨ ਮਾਰਨ ਵਾਲੀ ਗੱਲ ਹੈ। ਉਸ ਕਿਲ੍ਹੇ ਨੂੰ ਫ਼ਤਿਹ ਕਰਨਾ ਬਹੁਤ ਔਖਾ ਏ। ਮੇਰੀ ਮੰਨੋ, ਮਾਂਡੂ ਲਈ ਹਰ ਤਰ੍ਹਾਂ ਬੱਚਤ ਵਾਲਾ ਕਿਲ੍ਹਾ ਏ।" ਸੁਲਤਾਨ ਨੇ ਵਿਆਖਿਆ ਦੇ ਕੇ ਪਿਛਾਂਹ ਗੱਦੀ ਨਾਲ ਢੋਅ ਲਾ ਲਈ। "ਇਹ ਮੈਂ ਮੰਨਦੀ ਹਾਂ, ਬੱਚਤ ਲਈ ਮਾਂਡੂ ਖ਼ੁਸ਼ਕਿਸਮਤ ਹੈ, ਪਰ।" "ਪਰ ਕੀ? ਤੁਸੀਂ ਚੱਲਣ ਵਾਲੀ ਗੱਲ ਕਰੋ, ਅਸੀਂ ਨਵਾਂ ਵਿਰਾਸਤ ਬਣਾਵਾਂਗੇ।" "ਉਹ ਤਾਂ ਠੀਕ ਹੈ, ਮੇਰੀਆਂ ਹੋਰ ਸਮੱਸਿਆਵਾਂ, ਮਜਬੂਰੀਆਂ ਹਨ। ਤੁਸੀਂ ਬੇਗਮ ਦਾ ਡਰ ਦਿਲੋਂ ਕੱਢ ਦਿਓ। ਤੁਹਾਨੂੰ ਨਵਾਂ ਮਹਿਲ ਮਿਲੇਗਾ, ਉਸ ਦਾ ਨਾਂ ਵੀ ਰੂਪ ਮਹਿਲ ਹੋਵੇਗਾ।" ਬਾਹਰ ਪੈੜ ਚਾਲ ਹੋਈ। ਬਾਜ਼ ਬਹਾਦਰ ਨੇ ਕੰਨ ਚੁੱਕ ਲਏ। "ਸੁਮਿਤਰਾ ਹੀ ਹੈ, ਹੋਰ ਕੋਈ ਨਹੀਂ ਆ ਸਕਦਾ।" "ਆ ਜਾ ਸੁਮਿਤਰਾ।" ਰੂਪਮਤੀ ਨੇ ਉਸ ਨੂੰ ਆਵਾਜ਼ ਮਾਰੀ। ਉਸ ਨੇ ਸ਼ਰਬਤ ਰੱਖੀ ਝੁਕਦਿਆਂ ਤਸ਼ਤਰੀ ਉਸ ਸੁਲਤਾਨ ਅੱਗੇ ਕਰ ਦਿੱਤੀ। "ਕੁਬਰਾਣੀ ਜੀ, ਤੁਸੀਂ ਲਓਗੇ?" ਸੁਲਤਾਨ ਨੇ ਰੂਪਮਤੀ ਨੂੰ ਪੁੱਛਿਆ। "ਨਹੀਂ, ਤੁਸੀਂ ਜਲਪਾਨ ਕਰੋ। ਪਤਾ ਨਹੀਂ ਕਦੋਂ ਦੇ ਥੱਕੇ-ਹਾਰੇ ਤੇ ਪਿਆਸੇ ਹੋਵੋਗੇ।" ਸੁਲਤਾਨ ਨੇ ਦੋ ਵਾਰ ਦਮ ਲੈ ਕੇ ਸ਼ਰਬਤ ਵਾਲਾ ਪਿਆਲਾ ਖਾਲੀ ਕਰ ਦਿੱਤਾ। ਪਿਆਲਾ ਲੈਣ ਲਈ ਤਿਆਰ ਖੜ੍ਹੀ ਸੁਮਿਤਰਾ ਦੀ ਤਸ਼ਤਰੀ ਵਿੱਚ ਰੱਖ ਦਿੱਤਾ।
ਉਹ ਚਾਹੁੰਦਾ ਸੀ, ਬਾਂਦੀ ਛੇਤੀ ਚਲੀ ਜਾਵੇ। ਸੁਮਿਤਰਾ ਸਿਰ ਨਿਵਾ ਕੇ ਬਾਹਰ ਚਲੀ ਗਈ। "ਨਵੇਂ ਮਹਿਲ ਨਾਲ ਨਹੀਂ, ਮੈਂ ਤੁਹਾਡੇ ਨਾਲ ਕਿਤੇ ਵੀ ਗੁਜ਼ਾਰਾ ਕਰ ਸਕਦੀ ਹਾਂ। ਤੁਹਾਨੂੰ ਇਹ ਵੀ ਪਤਾ ਹੋਵੇਗਾ, ਮੈਂ ਬਾਲ ਵਿਧਵਾ ਹਾਂ।" "ਉਹ ਛੱਡੋ ਜੀ ਨਿਗੂਣੀਆਂ ਗੱਲਾਂ। ਇਸਲਾਮ ਵਿੱਚ ਇਸ ਨੂੰ ਕਿਵੇਂ ਵੀ ਬੁਰਾ ਨਹੀਂ ਸਮਝਿਆ ਜਾਂਦਾ। ਮੈਂ ਤੁਹਾਨੂੰ ਪਿਆਰ ਬਹੁਤ ਕਰਦੀ ਹਾਂ। ਸ਼ਾਇਦ ਅਥਾਹ। ਪਰ ਮੁਸਲਮਾਨ ਨਹੀਂ ਹੋਵਾਂਗੀ।" ਉਸ ਆਪਣਾ ਪਰਪੱਕ ਨਿਸ਼ਚੇ ਕਰ ਕਹਿ ਦਿੱਤਾ। "ਮੈਂ ਤਾਂ ਰੂਪਾਂ ਜੀ ਸੋਚਿਆ ਵੀ ਨਹੀਂ ਤੁਸੀਂ ਆਪਣਾ ਧਰਮ ਤਿਆਗੋ। ਤੁਸਾਂ ਆਪਣਾ ਪੂਜਾ-ਪਾਠ ਨਿੱਤ-ਨੇਮ ਵਾਂਗ ਕਰਨਾ। ਤੁਸੀਂ ਜਿੰਨੀ ਮਰਜ਼ੀ ਆਜ਼ਾਦੀ ਦਿਓ, ਪਰ ਮੇਰਾ ਮਾਂਡੂ ਜਾਣਾ ਨਹੀਂ ਹੋਣਾ।" ਕੁਬਰਾਣੀ ਸਿਰ ਫੇਰ ਗਈ। "ਉਹ ਕਿਉਂ ਮੇਰੀ ਜਾਨ?" ਸੁਲਤਾਨ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਇਹ ਹੋਰ ਕਿਹੜੀ ਮੁਸੀਬਤ ਆ ਪਈ? ਉਸਦਾ ਅੰਦਰ ਲਰਜ਼ਾ ਖਾ ਗਿਆ। "ਪਿਆਰੇ ਸੁਲਤਾਨ, ਮੈਂ ਨਿੱਤ ਨਰਮਦਾ ਦਾ ਚਰਨਾਮ੍ਰਿਤ ਲੈ ਕੇ ਮੰਦਰ ਜਾਂਦੀ ਹਾਂ। ਪਵਿੱਤਰ ਨਰਮਦਾ ਦੇ ਦਰਸ਼ਨ ਕਰੇ ਬਿਨਾਂ ਜਲ-ਪਾਨ ਨਹੀਂ ਕਰਦੀ। ਮੇਰੇ ਲਈ ਇਹ ਪ੍ਰਤਿੱਗਿਆ ਤੋੜਨੀ ਔਖੀ ਹੈ।" ਇੰਨੀ ਕਹਿ ਦੇਣ ਨਾਲ ਉਹ ਉਦਾਸ ਪੈ ਗਈ। ਉਸ ਨੂੰ ਪਤਾ ਹੀ ਨਹੀਂ ਸੀ ਸੁਲਤਾਨ ਦੀ ਮੁਹੱਬਤ ਦੇ ਰਾਹ ਐਨੀਆਂ ਔਕੜਾਂ ਆ ਖਲੋਣਗੀਆਂ। ਸੁਲਤਾਨ ਨਵੀਂ ਮੁਸੀਬਤ ਵਿੱਚ ਘਿਰ ਗਿਆ। "ਤੁਹਾਨੂੰ ਕੁਬਰਾਣੀ ਜੀ ਨਿੱਤ ਇੱਕ ਘੜਾ ਨਰਮਦਾ ਦੇ ਪਾਣੀ ਦਾ ਮਿਲ ਜਾਇਆ ਕਰੇਗਾ ਤੇ ਦਰਸ਼ਨ, ਉਸ ਦਾ ਵੀ ਬੰਦੋਬਸਤ ਹੋ ਜਾਵੇਗਾ। ਮਹਿਲ ਦੇ ਇੱਕ ਕੂੰਜੇ ਉੱਚਾ ਬੁਰਜ ਉਸਾਰ ਦਿੱਤਾ ਜਾਵੇਗਾ। ਉੱਥੋਂ ਆਸਾਨੀ ਨਾਲ ਨਰਮਦਾ ਦੇ ਦਰਸ਼ਨ ਹੋ ਜਾਇਆ ਕਰਨਗੇ।" ਰੂਪਮਤੀ ਤੇ ਸੁਲਤਾਨ ਦੇ ਮੂੰਹ ਉੱਤੇ ਪ੍ਰਸੰਨ ਰੋਅ ਆ ਗਈ। "ਹਾਏ, ਇਹ ਜ਼ਰੂਰੀ ਗੱਲ ਤਾਂ ਮੈਂ ਭੁੱਲ ਹੀ ਗਈ।" "ਉਹ ਕਿਹੜੀ?" ਬਾਜ਼ ਬਹਾਦਰ ਸਕਤੇ ਵਿੱਚ ਆ ਗਿਆ। "ਹਾਏ ਰੱਬਾ, ਇਹ ਮੁਸੀਬਤਾਂ ਮੁੱਕਣਗੀਆਂ ਵੀ ਕਿ ਨਹੀਂ?" "ਸੁਮਿਤਰਾ ਮੈਨੂੰ ਭੈਣਾਂ ਵਰਗੀ ਏ। ਮੇਰੇ ਬਚਪਨ ਦੀ ਸਹੇਲੀ। ਉਹ ਮੇਰੇ ਨਾਲ ਜਾਵੇਗੀ। ਮਿਹਰਬਾਨੀ ਕਰਕੇ ਨਾਲ ਜਾਣ ਦੀ ਆਗਿਆ ਦਿਓ।" "ਬੜੀ ਖੁਸ਼ੀ ਨਾਲ। ਤੁਹਾਡੇ ਮਹਿਲ ਵਿੱਚ ਹੀ ਰਹੇਗੀ। ਹੁਣ ਪੂਰੇ ਦਿਲ ਨਾਲ ਹਾਮੀ ਭਰ ਦਿਓ ਨਾ।" ਉਤਸ਼ਾਹ ਵਿੱਚ ਆਇਆ ਸੁਲਤਾਨ ਰੂਪਮਤੀ ਨੂੰ ਨਜ਼ਰਾਂ ਗੱਡ ਕੇ ਵੇਖਣ ਲੱਗ ਪਿਆ। "ਹੁਣ ਮੈਨੂੰ ਜਾਣ ਦੀ ਇਜਾਜ਼ਤ ਦਿਓ।" ਉਹ ਬਹੁਤ ਖੁਸ਼ ਸੀ। "ਚਲੇ ਨਿਸੰਗ ਜਾਓ, ਪਰ ਰਾਤ ਦਾ ਭੋਜਨ ਇੱਥੇ ਕਰੋਗੇ?" "ਜ਼ਰੂਰ। ਮੈਂ ਤੁਹਾਡੇ ਹੁਕਮ ਨੂੰ ਨਾਂਹ ਕਿਵੇਂ ਕਰ ਸਕਦਾ ਹਾਂ? ਹੁਣ ਮੇਰੀ ਵੀ ਇੱਕ ਸ਼ਰਤ ਹੈ।" ਸ਼ਰਤ ਸੁਣਨ ਲਈ ਕੁੜੀ ਨੇ ਸਿਰ ਵੱਲ ਕੀਤਾ। "ਖਾਣੇ ਤੋਂ ਪਹਿਲਾਂ ਸੰਗੀਤ ਦੀ ਮਹਿਫ਼ਲ ਸਜੇਗੀ ਇੱਥੇ ਹੀ। ਇਸੇ ਲਈ ਤਾਂ ਬਹਾਨੇ ਨਾਲ ਤੁਹਾਨੂੰ ਬੁਲਾ ਰਹੀ ਹਾਂ।" "ਬਹੁਤ ਖੂਬ।" ਉਹ ਜਾਣ ਲਈ ਮਖ਼ਮਲੀ ਗੱਦੀ ਤੋਂ ਉੱਠ ਖਲੋਤਾ। ਰੂਪਮਤੀ ਨੇ ਵੀ ਪਲੰਘ ਤਿਆਗ ਦਿੱਤਾ। ਸੁਲਤਾਨ ਨੇ ਬਾਂਹ ਵਲਾ ਕੇ ਉਸ ਨਾਲ ਸਿਰ ਜੋੜ ਲਿਆ। "ਇਹ ਸਿਰ ਹੁਣ ਜੁੜੇ ਹੀ ਰਹਿਣੇ, ਆਖ਼ਰੀ ਸਾਹ ਤੱਕ।" ਕੁਬਰਾਣੀ ਨੇ ਭਰਪੂਰ ਤਸੱਲੀ ਦਿੱਤੀ। ਉਹ ਬਾਹਰ ਤੱਕ ਸੁਲਤਾਨ ਨੂੰ ਵਿਦਾ ਕਰਨ ਆਈ। ਜਦੋਂ ਉਹ ਬਾਹਰ ਆਏ, ਮਾਂਡੂ ਦੇ ਪਹਿਰੇਦਾਰ ਸਿਪਾਹੀ ਰੂਪਮਤੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਸਾਡਾ ਸੁਲਤਾਨ ਐਵੇਂ ਨਹੀਂ ਢੇਰੀ ਹੋ ਗਿਆ। ਉਹਦੀ ਜੌਹਰੀਆਂ ਵਰਗੀ ਨਜ਼ਰ ਪੱਥਰ 'ਤੇ ਹੀਰੇ ਦੀ ਪਹਿਚਾਣ ਕਰਦੀ ਹੈ। ਸਿਪਾਹੀਆਂ ਸੁਲਤਾਨ ਨੂੰ ਗੜ੍ਹੀ ਵਿੱਚੋਂ ਬਾਹਰ ਜਾਣ ਲਈ ਘੇਰੇ ਵਿੱਚ ਲੈ ਲਿਆ। ਧੰਨਵਾਦ ਜੀ।